ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ, ਨਵਾਂ ਚੱਰਖਾ, ਸੁੱਖਜਿੰਦਰ ਸਿੰਘ ਜੋਧਾਂ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਅੱਜ ਦਾ ਬਲੌਗ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ। ਨਵਾਂ ਚੱਰਖਾ ਬਣਾਇਆ ਜੀ, ਬਿਲਕੁਲ ਨਵਾਂ, ਨਵੀਂ ਲੱਕੜ ਦਾ ਨਵਾਂ ਚੱਰਖਾ ਬਣਾਇਆ ਜੀ। ਮੱਛੀਆਂ ਲਾ ਕੇ, ਕੋਕੇ ਲਾ ਕੇ ਤੁਸੀਂ ਦੇਖ ਸਕਦੇ ਹੋ। ਆ ਮੱਛੀਆਂ ਲਾਈਆਂ ਨੇ ਜੀ ਆਪਾਂ, ਸਾਰੇ ਕੋਕੇ ਲਾਏ ਨੇ ਤੇ ਪੂਰਾ ਵਰਕ ਕਰਦਾ ਚੱਰਖਾ ਜੀ। ਇਹ ਪੂਰੇ ਨਵੀਂ ਲੱਕੜ ਦਾ ਬਣਾਇਆ ਆਪਾਂ। ਆ ਸਾਰੇ ਆਪਾਂ ਕੋਕੇ ਲਾਏ ਨੇ, ਬਿਲਕੁਲ ਨਵੀਂ ਲੱਕੜ ਦਾ ਚੱਰਖਾ ਜੀ ਇਹ। ਤੁਸੀਂ ਵੀ ਸਾਡੇ ਕੋਲੋਂ ਨਵਾਂ ਚੱਰਖਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਨਵਾਂ ਚੱਰਖਾ ਵੀ ਮਿਲ ਜਾਏਗਾ ਜੀ। ਅਗਰ ਤੁਸੀਂ ਪੁਰਾਣਾ ਚੱਰਖਾ ਮੋਡੀਫਾਈ ਤਿਆਰ ਕੀਤਾ ਹੋਇਆ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ। ਤੇ ਇਹ ਹੈਗਾ ਜੀ ਬਿਲਕੁਲ ਨਵਾਂ ਚੱਰਖਾ, ਨਵਾਂ ਪਿੱਤਲ, ਨਵੇਂ ਕੋਕੇ ਲੱਗੇ ਆ, ਸਾਰੇ ਪਿੱਤਲ ਵਰਕ ਲੱਗੀ ਹੋਈ ਹੈ ਇਹਨੂੰ। ਨਵਾਂ ਨਵਾਂ ਪਿੱਤਲ ਵਰਕ ਆ ਜੀ, ਸਾਰਾ ਸਾਰਾ ਨਵਾਂ ਪਿੱਤਲ ਵਰਕ ਆ ਜੀ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਦੂਜੇ ਪਾਸੇ ਵੀ ਦਿਖਾ ਦਿੰਦੇ ਆ। ਦੂਜਾ ਪਾਸਾ ਵੀ ਸੇਮ ਹੀ ਆ ਜੀ, ਸੇਮ ਡਿਜ਼ਾਈਨ ਆ ਦੋਨੇ ਪਾਸੇ, ਮੱਛੀਆਂ ਲਾ ਕੇ, ਕੋਕੇ ਲਾ ਕੇ। ਆ ਦੇਖੋ, ਬਿਲਕੁਲ ਨਵੀਂ ਲੱਕੜ ਦਾ ਨਵਾਂ ਚੱਰਖਾ ਜੀ, ਵਰਕ ਕਰਦਾ ਚੱਰਖਾ। ਪੁਰਾਣੇ ਚੱਰਖੇ ਮੋਡੀਫਾਈ ਕਰਵਾਉਣੇ ਆ ਤੁਸੀਂ ਪੁਰਾਣਾ ਕਰਵਾਓ, ਅਗਰ ਤੁਸੀਂ ਨਵਾਂ ਚੱਰਖਾ ਲੈਣਾ ਸਾਡੇ ਕੋਲੋਂ ਤਾਂ ਨਵਾਂ ਚੱਰਖਾ ਵੀ ਤੁਸੀਂ ਸਾਡੇ ਕੋਲੋਂ ਬਣਵਾ ਸਕਦੇ ਹੋ ਤੇ ਬਣਿਆ ਬਣਾਇਆ ਵੀ ਲੈ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਦੂਸਰਾ ਪਾਸਾ। ਸੇਮ ਹੀ ਸਰਕਲ ਆ ਜੀ ਦੂਸਰੇ ਪਾਸੇ ਦਾ ਵੀ, ਵਰਕ ਕਰਦਾ ਚੱਰਖਾ ਜੀ। ਟਾਹਲੀ ਦੀ ਲੱਕੜ ਦਾ ਜੀ, ਟਾਹਲੀ ਦੀ ਲੱਕੜ ਦਾ, ਨਵੀਂ ਲੱਕੜ ਦਾ ਬਿਲਕੁਲ ਨਵਾਂ ਚੱਰਖਾ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਹੁਣ ਆਪਾਂ ਤੁਹਾਨੂੰ ਇਹਦਾ ਦੂਸਰਾ ਪਾਸਾ ਵੀ ਦਿਖਾਉਂਦੇ ਆ ਜੀ। ਸੇਮ ਚੀਜ਼ ਆ ਦੋਨੇ ਪਾਸੇ ਜੀ। ਇਹ ਹੈਗਾ ਜੀ ਇਹਦਾ ਦੂਸਰਾ ਪਾਸਾ, ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ। ਵਰਕ ਕਰਦਾ ਚੱਰਖਾ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਆਪਣੇ ਕੋਲੋਂ ਤੁਹਾਨੂੰ ਸਾਰਾ ਸੱਭਿਆਚਾਰ ਸਮਾਨ ਮਿਲੂਗਾ ਜੀ। ਚਰਖੇ ਹੋ ਗਏ, ਚੱਕੀਆਂ ਹੋ ਗਈਆਂ, ਸੰਦੂਕ ਹੋ ਗਿਆ, ਮਧਾਣੀ ਹੋ ਗਈ, ਹਰ ਇੱਕ ਐਟਮ। ਚੱਕੀ ਵਰਕ ਕਰਦੀ ਮਿਲੂਗੀ, ਚੱਰਖਾ ਵਰਕ ਕਰਦਾ ਮਿਲੂਗਾ ਅਤੇ ਮਧਾਣੀ ਵੀ ਵਰਕ ਕਰਦੀ ਬਣਾ ਕੇ ਦੇਵਾਂਗੇ ਜੀ।
ਅਗਰ ਤੁਸੀਂ ਨਵਾਂ ਚਰਖਾ ਲੈਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਲੁਧਿਆਣਾ ਵਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਮੱਛੀਆਂ, ਕੋਕੇ, ਹੋਰ ਵੀ ਤੁਸੀਂ ਆਪਣੀ ਮਨਪਸੰਦ ਦੀ ਚੀਜ਼ ਚਰਖੇ ਨੂੰ ਲਗਵਾ ਸਕਦੇ ਹੋ ਜੀ। ਅਗਰ ਤੁਸੀਂ ਆਪਣੀ ਮਨਪਸੰਦ ਚੀਜ਼ ਚਰਖੇ ਨੂੰ ਲਵਾਉਣੀ ਆ ਤਾਂ ਚਰਖੇ ਨੂੰ ਤੁਸੀਂ ਲਵਾ ਸਕਦੇ ਹੋ ਆਪਣੀ ਮਨਪਸੰਦ ਦੀ ਚੀਜ਼। ਪਹਿਲਾਂ ਤਾਂ ਆਪਾਂ ਇਹਦੀ ਪੂਰੀ ਵੀਡੀਓ ਤੁਹਾਨੂੰ ਦਿਖਾਉਣੀ ਸੀਗੀ ਜੀ ਬਣਾਉਂਦਿਆਂ ਦੀ, ਪਰ ਇਹਨਾਂ ਨੂੰ ਜਲਦੀ ਸੀਗੀ ਚਰਖੇ ਵਾਲਿਆਂ ਨੂੰ, ਤਾਂ ਕਰਕੇ ਆਪਾਂ ਇਹਦੀ ਵੀਡੀਓ ਪੂਰੀ ਨਹੀਂ ਬਣਾਈ ਹੈਗੀ। ਤਾਂ ਕਰਕੇ ਹੁਣ ਚਰਖਾ ਬਣਾ ਕੇ ਤੁਹਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਦਿਖਾ ਰਹੇ ਹਾਂ। ਆਹ ਦੇਖੋ ਜੀ ਮੱਛੀਆਂ, ਪਿੱਤਲ ਦੀਆਂ ਮੱਛੀਆਂ ਨੇ, ਪਿੱਤਲ ਦੇ ਕੋਕੇ ਆ, ਸਾਰਾ ਚਰਖਾ ਪਿੱਤਲ ਵਰਕ ਆ ਜੀ। ਆਹ ਸਾਰੇ ਕੋਕੇ ਪਿੱਤਲ ਵਰਕ ਨੇ ਜੀ, ਅਸਲੀ ਪਿੱਤਲ ਆ, ਕੋਈ ਇਹ 'ਚ ਡੁਪਲੀਕੇਟ ਝਾਲ ਵਾਲਾ ਪਿੱਤਲ ਨਹੀਂ ਹੈਗਾ, ਸਾਰਾ ਅਸਲੀ ਵਰਕ ਆ ਜੀ ਪਿੱਤਲ ਦੀ। ਆਹ ਵੀ ਜਿਹੜੇ ਵਿੱਚ ਆ ਸਾਰਾ ਪਿੱਤਲ ਆ ਜੀ, ਸਾਰਾ ਪਿੱਤਲ ਆ, ਇਹ ਪਿੱਤਲ ਵਰਕ ਚਰਖਾ ਜੀ। ਹੋਰ ਵੀ ਪੰਜਾਬੀ ਸਭਿਆਚਾਰ ਦੀਆਂ ਤੁਹਾਨੂੰ ਸਮਾਨ ਆਪਣੇ ਕੋਲੋਂ ਮਿਲੂਗਾ ਜੀ। ਪੰਜਾਲੀ ਮਿਲੂਗੀ, ਪੰਜਾਲੀ ਬਣਵਾ ਸਕਦੇ ਹੋ ਤੁਸੀਂ, ਹਲ ਬਣਵਾ ਸਕਦੇ ਹੋ, ਚੱਕੀਆਂ, ਚਰਖੇ ਹੋ ਗਏ, ਮਧਾਣੀਆਂ ਹੋ ਗਈਆਂ, ਗੱਡੇ ਹੋ ਗਏ। ਕੋਈ ਵੀ ਪੰਜਾਬੀ ਸਭਿਆਚਾਰ ਦੇ ਰਿਲੇਟਡ ਤੁਸੀਂ ਸਾਡੇ ਕੋਲੋਂ ਸਮਾਨ ਬਣਵਾ ਸਕਦੇ ਹੋ ਜੀ। ਬਣਿਆ ਵੀ ਹੁੰਦਾ ਸਾਡੇ ਕੋਲੇ ਸਮਾਨ ਤੇ ਤੁਸੀਂ ਆਪਣਾ ਆਰਡਰ ਤੇ ਬਣਵਾ ਵੀ ਸਕਦੇ ਹੋ। ਅਗਰ ਚਰਖੇ ਤੇ, ਚੱਕੀ ਤੇ ਕੋਈ ਵੀ ਹੋਰ ਨਵੀਂ ਵਰਕ ਕਰਨੀ ਆ, ਤੁਸੀਂ ਆਪਣੀ ਇੱਛਾ ਅਨੁਸਾਰ, ਆਪਣੇ ਸ਼ੌਂਕ ਅਨੁਸਾਰ ਤੁਸੀਂ ਕਰਵਾ ਸਕਦੇ ਹੋ ਜੀ। ਜੇ ਇਸ ਤੋਂ ਵੱਧ ਪਿੱਤਲ ਲਗਵਾਉਣਾ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਸੋ ਵਰਕ ਕਰਦਾ ਚਰਖਾ ਜੀ, ਨਵੀਂ ਲੱਕੜ ਦਾ ਚਰਖਾ, ਬਿਲਕੁਲ ਬਿਲਕੁਲ ਨਵੀਂ ਲੱਕੜ ਦਾ ਚਰਖਾ ਜੀ। ਤੇ ਲਓ ਜੀ, ਐਡਰੈਸ ਫੇਰ ਦੁਬਾਰਾ ਨੋਟ ਕਰ ਲਓ। ਪਿੰਡ ਹੈਗਾ ਸਾਡਾ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਚਰਖੇ ਲਓ, ਮਧਾਣੀਆਂ ਲਓ, ਚੱਕੀਆਂ ਲਓ, ਸੰਦੂਖ ਲਓ, ਪੇਟੀਆਂ ਲਓ, ਪੰਜਾਲੀਆਂ ਹੋ ਗਈਆਂ, ਗੱਡੇ ਹੋ ਗਏ। ਪੰਜਾਬੀ ਸਭਿਆਚਾਰ ਦਾ ਸਮਾਨ ਅਸੀਂ ਹਰ ਇੱਕ ਨੂੰ ਮੋਡੀਫਾਈ ਵੀ ਕਰਦੇ ਹਾਂ ਜੀ, ਨਵਾਂ ਤਿਆਰ ਵੀ ਕਰਦੇ ਹਾਂ। ਤੁਸੀਂ ਆਰਡਰ ਤੇ ਤਿਆਰ ਵੀ ਕਰਵਾ ਸਕਦੇ ਹੋ ਅਤੇ ਸਾਡੇ ਕੋਲੋਂ ਤੁਸੀਂ ਮੋਡੀਫਾਈ ਕੀਤਾ ਹੋਇਆ ਵੀ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।